ਸ਼ਾਰਟ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਨਗ ਦਿਖਾਊਂਗਾ ਸੱਜਣੋ। ਪਹਿਲੇ ਨੰਬਰ ਤੇ ਤੁਸੀਂ ਦੇਖ ਸਕਦੇ ਹੋ ਜਰਸੀ, ਥੋੜੀ ਮੋਟੀ ਐਰ ਸੈਰ ਆ, ਥੋੜਾ ਮੋਟਾ ਕ੍ਰਾਸ ਆ ਤੇ ਕੱਦ ਕਾਠ ਦੇਖ ਸਕਦੇ ਹੋ। 7 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਐਰ ਸੈਰ ਦਾ ਇਹਦੇ ਟੀਕਾ ਲੱਗਿਆ ਹੋਇਆਗਾ। ਕੱਦ ਕਾਠ ਇਹਦਾ ਵੀ ਸੋਹਣਾਗਾ, ਝੋਲੀ ਸੋਹਣੀ ਤਿਆਰ ਕਰੀ ਹੋਈ ਆ। ਦੂਜੇ ਨੰਬਰ ਤੇ ਔਸਰ ਜਰਸੀ ਆ, ਇਹਨੇ ਵੀ ਇੱਕ ਅੱਧਾ ਗੱਟੂ ਖਾ ਕੇ ਗੱਭਣ ਹੋ ਜਾਣਾ, ਝੋਲੀ ਝਾਲੀ ਇਹਦੀ ਵੀ ਚੰਗੀ ਆਗੀ, ਦੇਖ ਸਕਦੇ ਹੋ ਤੁਸੀਂ। ਤੀਜੇ ਨੰਬਰ ਤੇ HF, ਇਹ ਬਾਈ ਕਹਿੰਦਾ 1 ਸਾਲ ਦੀ ਆ, ਇਹ ਵੀ ਇੱਕ ਅੱਧਾ ਗੱਟੂ ਖਾ ਕੇ ਗੱਭਣ ਹੋ ਜਾਊਗੀ। ਫਾਰਮ ਵਾਲੀ ਵੱਡੀ ਗਾਂ ਬਣੂ ਇਹ, ਕਿਉਂਕਿ ਕੱਦ ਕਾਠ ਇਹਦਾ ਸੋਹਣਾਗਾ, ਝੋਲੀ ਇਹ ਵੀ ਬਹੁਤ ਸੋਹਣੀ ਤਿਆਰ ਕਰੂਗੀ। ਚਾਰੇ ਥਣ ਨੇ, ਨਿਖਰਵੇਂ ਥਣ ਨੇ, ਦੇਖ ਸਕਦੇ ਹੋ। ਤੇ ਚੌਥੇ ਨੰਬਰ ਤੇ ਦੂਜੇ ਸੂਏ ਨੂੰ ਗੱਭਣ ਆ, ਪਹਿਲੇ ਸੂਏ ਹੁਣ 14 ਲੀਟਰ ਦੁੱਧ ਇਹਦੇ ਹਾਜ਼ਰ ਆਗਾ। ਆਪਦੀ ਫੁੱਲ ਤਸੱਲੀ ਕਰਕੇ ਕੋਈ ਵੀ ਗਾਂ ਜਾਂ ਕੋਈ ਵੀ ਵੱਛੀ ਪਸੰਦ ਆਉਂਦੀ ਆ, ਉਹ ਖਰੀਦ ਸਕਦੇ ਹੋ। ਨੰਬਰ ਬਾਈ ਦਾ ਸਕਰੀਨ ਉੱਪਰ ਚੱਲੀ ਜਾਂਦਾ, ਜਾਂ ਫੁੱਲ ਵੀਡੀਓ ਦੇਖ ਲਓ, ਉਹਦੇ ਵਿੱਚ ਪੂਰੀ ਡਿਟੇਲ ਦਿੱਤੀ ਹੋਈ ਆ। ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ।